ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਸ਼ਬਦ ਸਿਫਤਾਂ ਦਾ ਤੂੰ ਭੰਡਾਰ ਦਾਤਾ, ਤੇਰੇ ਨਾਮ ਤੋਂ ਸਦਕੇ ਜਹਾਨ ਸਾਰਾ, ਤੇਰਾ ਭੁੱਲਦਾ ਨਹੀਂ ਉਪਕਾਰ ਦਾਤਾ। ਬੇੜਾ ਹਿੰਦ ਦਾ, ਬੇੜਾ ਹਿੰਦ ਦਾ ਸੀ ਰੁੜ੍ਹੀ ਜਾਂਦਾ, ਹੋਏ ਆਪ ਗੋਵਿੰਦ ਰਖਵਾਰ ਦਾਤਾ। ਪਿਤਾ ਮਾਤ ਵਾਰੇ, ਵਾਰੇ ਲਾਡ ਚਾਰੇ, ਦਿੱਤਾ ਆਪਣਾ ਆਪ ਤੂੰ ਵਾਰ ਦਿੱਤਾ। ਐਪਰ ਦੁਨੀਆ ਦੇ ਰਾਖਿਆ ਵੇ, ਐਪਰ ਦੁਨੀਆ ਦੇ ਰਾਖਿਆ ਵੇ, ਆਵੇ ਅੰਤ ਨਾ ਤੇਰੀਆਂ ਕੁਰਬਾਨੀਆਂ ਦਾ। ਮੁਰਦਾ ਰੂਹਾਂ ਨੂੰ ਜਿੰਦਾ ਬਣਾਉਣ ਵਾਲਾ, ਆਇਆ ਜੱਗ ਤੂੰ ਪੁੰਜ ਕੁਰਬਾਨੀਆਂ ਦਾ, ਆਇਆ ਜੱਗ ਤੂੰ ਪੁੰਜ ਕੁਰਬਾਨੀਆਂ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਅੱਜ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਰਸਾਤ ਦਾ ਮੌਸਮ ਹੁੰਦੇ ਹੋਏ ਵੀ ਮੇਰੀਆਂ ਕੁਝ ਕੁ ਭੈਣਾਂ ਬੜੀ ਦੂਰੋਂ ਪਹੁੰਚੀਆਂ ਨੇ ਤੇ ਮੈਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਸੋ ਮੈਂ ਆਪਣੀ ਮੌਲਿਕ ਰਚਨਾ ਪੇਸ਼ ਕਰਨ ਜਾ ਰਹੀ ਹਾਂ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ। ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ, ਤੁਹਾਡੇ ਚੋਜ ਬੜੇ ਹੀ ਨਿਆਰੇ ਨੇ। ਪ੍ਰਣਾਮ ਕਰਾਂ ਲੱਖ ਵਾਰੀ ਤੁਹਾਨੂੰ, ਤੁਸਾਂ ਲਾਲ ਕੌਮ ਤੋਂ ਵਾਰੇ ਨੇ। ਪਿਤਾ ਵਾਰਿਆ ਦਿੱਲੀ ਦੇ ਵਿੱਚ, ਪਿਤਾ ਵਾਰਿਆ ਦਿੱਲੀ ਦੇ ਵਿੱਚ, ਜਦ ਬਾਲ ਉਮਰ ਨਿਆਣੀ ਸੀ। ਦੋ ਪੁੱਤਰ ਵੱਡੇ ਚਮਕੌਰ ਸ਼ਹੀਦ ਹੋਏ, ਖਿੜੇ ਮੱਥੇ ਰਜ਼ਾ ਰੱਬ ਦੀ ਮਾਣੀ ਸੀ। ਸਰਹੰਦ ਨੀਹਾਂ ਵਿੱਚ ਸ਼ਹੀਦ ਹੋਏ, ਸਰਹੰਦ ਨੀਹਾਂ ਵਿੱਚ ਸ਼ਹੀਦ ਹੋਏ, ਤੇਰੇ ਛੋਟੇ ਦੋ ਫਰਜ਼ੰਦ ਪਿਆਰੇ ਨੇ। ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ, ਤੁਹਾਡੇ ਚੋਜ ਬੜੇ ਹੀ ਨਿਆਰੇ ਨੇ। ਮਾਤਾ ਗੁਜਰੀ ਨੇ ਸ਼ਹੀਦੀ ਪਾਈ, ਮਾਤਾ ਗੁਜਰੀ ਨੇ ਸ਼ਹੀਦੀ ਪਾਈ, ਬੁਰਜ ਵਿੱਚ ਕੜਕਵੀਂ ਠੰਡ ਸੀ। ਫੁੱਲਾਂ ਵਰਗੀ ਸਾਨੂੰ ਜ਼ਿੰਦਗੀ ਦਿੱਤੀ, ਚੁੱਕੀ ਮੁਸ਼ਕਲਾਂ ਦੀ ਆਪ ਪੰਡ ਸੀ। ਕੀਤੇ ਜੋ ਅਹਿਸਾਨ ਸਾਡੇ ਲਈ, ਕੀਤੇ ਜੋ ਅਹਿਸਾਨ ਸਾਡੇ ਲਈ, ਯਾਦ ਰੱਖਣਗੇ ਲੋਕੀ ਸਾਰੇ ਨੇ। ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ, ਤੁਹਾਡੇ ਚੋਜ ਬੜੇ ਹੀ ਨਿਆਰੇ ਨੇ। ਜ਼ਫਰਨਾਮਾ ਤੁਸਾਂ ਜੋ ਲਿਖ ਚਿੱਠੀ, ਜ਼ਫਰਨਾਮਾ ਤੁਸਾਂ ਜੋ ਲਿਖ ਚਿੱਠੀ, ਔਰੰਗਜ਼ੇਬ ਦੇ ਸੀ ਹੋਸ਼ ਉਡਾ ਦਿੱਤੇ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਣਿਓ ਗ੍ਰੰਥ, ਕਹਿ ਸੱਚਖੰਡ ਚਾਲੇ ਪਾ ਦਿੱਤੇ। ਪੰਥ ਖਾਲਸੇ ਦੀ ਨੀਂਹ ਰੱਖ, ਪੰਥ ਖਾਲਸੇ ਦੀ ਨੀਂਹ ਰੱਖ, ਭਰੇ ਸਿੰਘਾਂ 'ਚ ਜੋਸ਼ ਤੁਸਾਂ ਭਾਰੇ ਨੇ। ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ, ਤੁਹਾਡੇ ਚੋਜ ਬੜੇ ਹੀ ਨਿਆਰੇ ਨੇ। ਨਾ ਭੁੱਲਣ ਯੋਗ, ਨਾ ਭੁੱਲਣ ਯੋਗ ਸਭ ਕੁਰਬਾਨੀਆਂ, ਰਹਿਣਗੀਆਂ ਸਾਨੂੰ ਯਾਦ ਹਮੇਸ਼। ਤੁਹਾਡੇ ਅੱਗੇ ਸੀਸ ਝੁਕਾਵੇ ਜੱਸੀ, ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼, ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਆਪਸ ਵਿੱਚ ਮਿਲ ਫਤਿਹ ਬੁਲਾਣੀ, ਆਪਸ ਵਿੱਚ ਮਿਲ ਫਤਿਹ ਬੁਲਾਣੀ, ਹੁਕਮ ਸਿੰਘਾਂ ਨੂੰ ਕੀਤੇ ਜਾਰੀ ਨੇ। ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ, ਤੁਹਾਡੇ ਚੋਜ ਬੜੇ ਹੀ ਨਿਆਰੇ ਨੇ। ਪ੍ਰਣਾਮ ਕਰਾਂ ਲੱਖ ਵਾਰੀ ਤੁਹਾਨੂੰ, ਤੁਸਾਂ ਲਾਲ ਕੌਮ ਤੋਂ ਵਾਰੇ ਨੇ, ਤੁਸਾਂ ਲਾਲ ਕੌਮ ਤੋਂ ਵਾਰੇ ਨੇ, ਤੁਸਾਂ ਲਾਲ ਕੌਮ ਤੋਂ ਵਾਰੇ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।